ਤੁਹਾਨੂੰ ਹਕੀਕਤ ਦੀ ਗੱਲ ਦੱਸਣ ਲੱਗਾ, ਇੱਕ ਵਾਰੀ ਅਸੀਂ ਲੁਧਿਆਣੇ ਜਾਗਰਣ 'ਚ ਗਏ, ਮੈਂ ਇੱਕੀ ਹਜ਼ਾਰ 'ਚ ਜਗਰਾਤਾ ਬੁੱਕ ਕੀਤਾ, ਮੈਨੂੰ ਇੱਕ ਸੌ ਵੀਹ ਰੁਪਏ ਬਚੇ।
ਬਾਕੀ ਸਾਰੇ ਮਿਊਜ਼ੀਸ਼ੀਅਨ ਵਗੈਰਾ ਦੇ ਕੇ, ਗੱਡੀ ਦੇ ਦੇ ਕੇ।
ਸਾਰੇ ਮਿਊਜ਼ੀਸ਼ੀਅਨ ਲੈ ਗਏ, ਰੋਟੀ ਪਾਣੀ ਖਾ ਲਿਆ ਉਹਨਾਂ ਨੇ, ਗੱਡੀ ਮਾੜੀ ਜਿਹੀ ਖਰਾਬ ਹੋ ਗਈ, ਉਹ ਵੀ ਖਰਚਾ ਮੇਰੇ ਜੁੰਮੇ ਪੈ ਗਿਆ। ਮਤਲਬ ਮੈਨੂੰ ਇੱਕ ਸੌ ਵੀਹ ਰੁਪਏ ਬਚੇ ਚਾਰ ਘੰਟੇ ਗਾਉਣ ਤੋਂ ਬਾਅਦ ਵੀ। ਮੈਂ ਆਪਣੀ ਮਾਂ ਨੂੰ ਉਹੀ ਫੜਾਤੇ। ਮੇਰੀ ਮਾਂ ਨੇ ਅੱਖਾਂ ਬੰਦ ਕਰਕੇ ਕਹਿੰਦੀ ਠੀਕ, ਜੋ ਵੀ ਤੂੰ ਲੈ। ਇੱਕ ਸੌ ਵੀਹ ਦਾ ਕੀ ਬਣਦਾ ਦੱਸੋ? ਅੱਠ ਬੰਦੇ ਖਾਣ ਵਾਲੇ ਆ, ਇੱਕ ਸੌ ਵੀਹ ਰੁਪਏ ਦਾ ਕੀ ਬਣਦਾ? ਸਾਡੇ ਘਰ ਰਾਤ ਰਹਿ ਕੇ ਵੇਖੋ, ਆਪੇ ਹਾਲਾਤਾਂ ਦਾ ਪਤਾ ਲੱਗ ਜੂ ਕਿ ਅਸੀਂ ਗਰੀਬ ਰੋਟੀ ਕਿਹੜੇ ਹਾਲਾਤ ਨਾਲ ਖਾਂਦੇ। ਸਾਡੇ ਕੋਲ ਰਹਿ ਕੇ ਤੇ ਵੇਖੋ, ਤਮਾਸ਼ਾ ਦੇਖਣ ਨੂੰ ਸਾਰੀ ਦੁਨੀਆ, ਹਕੀਕਤ ਵੇਖਣੀ ਸਾਡੇ ਘਰ ਆਣ ਕੇ ਵੇਖੋ।
ਤੇ ਇੱਕ ਸੌ ਵੀਹ 'ਚ ਤਾਂ ਤਿੰਨ ਟਾਈਮ ਦੀ ਕੀ, ਇੱਕ ਟਾਈਮ ਦੀ ਵੀ ਅੱਠਾਂ ਲੋਕਾਂ ਦੀ ਜਿਹੜੀ ਰੋਟੀ ਆ, ਅੱਠਾਂ ਜੀਆਂ ਦੀ ਰੋਟੀ ਜਿਹੜੀ ਉਹ ਪੂਰੀ ਨਹੀਂ ਹੋ ਪਾਉਂਦੀ। ਫਿਰ ਕਿਵੇਂ ਰੋਟੀ ਖਾ ਪਾਉਂਦੇ ਨੇ ਬੱਚੇ ਜਾਂ ਘਰ 'ਚ ਜਿਹੜੇ ਜੀਅ ਨੇ?
ਰੋਟੀ ਇੱਦਾਂ ਹੀ ਆ ਮੈਡਮ, ਕਿਤੇ ਲੰਗਰ ਲੂੰਗਰ ਲੱਗਾ ਹੋਵੇ ਮੈਂ ਲੈ ਆਉਣਾ, ਜਾਂ ਕਿਤੋਂ ਕੁਛ ਮਿਲ ਜਾਵੇ, ਕਿਤੇ ਰਾਹ 'ਚ ਲੰਗਰ ਲੱਗਾ ਹੋਵੇ ਜਾਂ ਕਿਤੋਂ ਮੈਂ ਮੰਗ ਕੇ ਲੈ ਆਉਣਾ। ਅਸੀਂ ਮਰਾਸੀ ਜਿਹੜੀ ਗਰੀਬ ਜਾਤ, ਅਸੀਂ ਰੋਟੀ ਮੰਗ ਕੇ ਹੀ ਖਾ ਲੈਣੀ। ਕਿਸੇ ਤੋਂ ਕੋਲ ਮੰਗ ਕੇ ਕਹਿ ਦਈਦਾ, ਭਰਾਵਾ ਦੋ ਫੁਲਕੇ ਖਾਣੇ, ਉਹ ਕਹਿੰਦਾ ਆਟਾ ਲੈ ਜਾ ਘਰ ਜਾ ਕੇ ਬਣਾ ਲਈ, ਆਟਾ ਲੈ ਕੇ ਘਰ ਆਣ ਕੇ ਖਾ ਲਈਦੀ। ਹੋਰ ਕੀ ਕਰ ਸਕਦੇ ਦੱਸੋ? ਕੋਈ ਜੇ ਰੱਬ ਨੇ ਭੇਜਿਆ ਤੇ ਰੋਟੀ ਤੇ ਉਹਨੇ ਦੇਣੀ ਦੇਣੀ, ਬਟ ਔਖਾ ਹੈ ਸਾਡੇ ਘਰ ਦਾ, ਜ਼ਿਆਦਾ ਔਖਾ ਹੈ। ਮੈਂ ਨਾ ਮਾਲਕਾ ਕਦੀ ਤੇ ਕਦੀ ਸੁੱਖ ਦੇਵੇਂਗਾ ਯਾਰ, ਕਦੀ ਤੇ ਬੋੜੂੰਗਾ ਸਾਡੇ।
ਪਰ ਇਹ ਕਿਉਂ? ਇੰਨਾ ਟੈਲੈਂਟ ਹੈ, ਇੰਨੀ ਆਵਾਜ਼ ਤੁਹਾਡੀ ਵਧੀਆ ਹੈ, ਹੈ ਨਾ? ਕਦੀ ਚੰਡੀਗੜ੍ਹ ਜਾਣ ਦੀ ਕੋਸ਼ਿਸ਼ ਨਹੀਂ ਕੀਤੀ? ਉੱਥੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਲੋਕ ਆਉਂਦੇ ਆ ਇੱਥੇ, ਇੱਕ ਵਾਰ ਆਉਂਦੇ ਫਿਰ ਭੁੱਲ ਜਾਂਦੇ ਆ, ਦੁਬਾਰਾ ਕਦੀ ਮਦਦ ਨਹੀਂ ਕਰਦੇ। ਆਪ ਕਦੀ ਜਾ ਕੇ ਚੰਡੀਗੜ੍ਹ ਉੱਥੇ ਜਾ ਕੇ ਸਟਰਗਲ ਕਰਦੇ?
ਕਿਰਾਇਆ ਹੀ ਕਿਰਾਇਆ ਹੀ ਨਹੀਂ, ਚੰਡੀਗੜ੍ਹ ਕਿੱਦਾਂ ਜਾਊਂਗਾ? ਕਿਰਾਇਆ ਹੀ ਨਹੀਂ। ਘਰ ਦੇ ਰੋਟੀ ਖਾਣ ਨੂੰ ਪੈਸਾ ਨਹੀਂ ਤੇ ਚੰਡੀਗੜ੍ਹ ਕਿੱਦਾਂ ਜਾਊਂਗਾ ਜੀ? ਮੈਨੂੰ ਦੱਸੋ, ਮੈਨੂੰ ਦੱਸੋ। ਘਰ 'ਚ ਇੰਨੀਆਂ ਮੁਸ਼ਕਲਾਂ, ਇੰਨੀਆਂ ਪ੍ਰੋਬਲਮਾਂ ਪਈਆਂ, ਇੰਨੀਆਂ ਟੈਨਸ਼ਨਾਂ ਪਈਆਂ। ਮੰਮੀ ਨੂੰ ਇੱਕ ਮਿੰਟ ਨਹੀਂ ਛੱਡ ਕੇ ਜਾ ਸਕਦਾ, ਡੈਡੀ ਦਵਾਈ ਤੋਂ ਬਿਨਾਂ ਰਹਿੰਦਾ ਨਹੀਂ, ਭਰਾ ਛੋਟਾ ਹੈਗਾ, ਭਰਾ ਦੇ ਬੱਚੇ ਨੇ, ਉਹਨਾਂ ਦੀਆਂ ਸਾਰੀਆਂ ਟੈਨਸ਼ਨਾਂ ਮੇਰੇ ਕੋਲ। ਮੈਂ ਘਰੋਂ ਚੱਲ ਗਿਆ, ਬੰਦੇ ਰੋਟੀ ਕਿੱਥੋਂ ਖਾਣਗੇ?
ਭਰਾ ਕੀ ਕਰਦੇ ਤੁਹਾਡੇ?
ਭਰਾ ਛੋਟਾ ਭਲਵਾਨੀ ਕਰਦਾ, ਘੁਲਦਾ ਹੈ ਭਲਵਾ ਭਰਾ ਛੋਟਾ ਮੇਰਾ।
ਹੂੰ। ਅੱਛਾ।
ਬਟ ਭਲਵਾਨੀ ਕਾਹਦੀ ਗਰੀਬਾਂ ਦੀ, ਆਣ ਕੇ ਵਿਚਾਰਾ ਪਾਣੀ ਪੀਂਦਾ। ਲੋਕੀ ਘਿਓ ਬਦਾਮ ਦੁੱਧ ਪੀਂਦੇ, ਉਹ ਛੋਟਾ ਭਰਾ ਬਾਲਟੀ ਦਾ ਪਾਣੀ ਪੀ ਲੈਂਦਾ। ਘਰ 'ਚ ਦੁੱਧ ਵੀ ਕਰਮਾਂ ਨਸੀਬਾਂ ਨਾਲ ਮਿਲਦਾ ਸਾਨੂੰ, ਪਤਾ ਨਹੀਂ ਮੰਗ ਕੇ ਚਾਹ ਪੀ ਲਈਦੀ, ਮੰਗ ਕੇ ਰੋਟੀ ਖਾ ਲਈਦੀ, ਮੰਗਵੇਂ ਕੱਪੜੇ ਪਾ ਲਈਦੇ। ਹਕੀਕਤ ਆ, ਨਹੀਂ ਤੇ ਮੁਹੱਲੇ ਵਾਲਿਆਂ ਨੂੰ ਪੁੱਛ ਲਓ, ਜਿੱਦਾਂ ਕਿ ਅਸੀਂ ਤੰਗ ਆ ਨਾ, ਕੋਈ ਵੀ ਨਹੀਂ ਤੰਗ ਕਰਦੇ।
ਤੇ ਤੁਸੀਂ ਇੰਨੀ ਦੂਰ ਦੂਰ ਜਾਂਦੇ ਹੋ ਜਾਗਰਣ ਕਰਨ ਜਾਂ ਆਪਣੇ ਸ਼ੋਜ਼ ਲਗਾਉਣ, ਫਿਰ ਉਹ ਕਿਵੇਂ ਪੋਸੀਬਲ ਹੋ ਸਕਦਾ?
ਰਿਸਪੌਂਸੀਬਲ ਇੱਦਾਂ ਜਿੱਦਾਂ ਕੋਈ ਪੇਮੈਂਟ ਪਾ ਦਿੰਦਾ ਤੇ ਚੱਲ ਜਾਈਦਾ। ਉਹ ਮੈਨੂੰ ਤਾਂ ਬਚਦਾ ਹੀ ਨਹੀਂ ਕੁਛ ਵੀ ਜਗਰਾਤਿਆਂ ਤੋਂ। ਮੈਂ ਨਾ ਯਾਰ ਅੱਜ ਤੱਕ ਐਸਾ ਜਗਰਾਤਾ ਸ਼ੋਅ ਆਇਆ ਨਹੀਂ ਜਿੱਥੋਂ ਮੈਨੂੰ ਪੰਜ ਹਜ਼ਾਰ ਵੀ ਬਚਿਆ ਹੋਵੇ, ਪੰਜ ਸੌ ਬਚ ਗਿਆ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਨੂੰ ਜਾਗਰਣ ਕਰਦੇ ਨੂੰ ਹੋ ਗਏ ਡੇਢ ਦੋ ਦੋ ਢਾਈ ਸਾਲ ਹੋ ਗਏ ਜਾਗਰਣ ਕਰਦੇ ਨੂੰ।
ਅੱਛਾ, ਉਸ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਉਹ ਡੈਡੀ ਸੀ, ਡੈਡੀ ਕਮਾਉਂਦੇ ਸੀ, ਮੈਂ ਘਰ ਰਹਿੰਦਾ ਸੀ, ਰਿਆਜ਼ ਰਿਊਜ਼ ਕਰਦਾ ਰਹਿਣਾ, ਰਿਆਜ਼ ਕਰਨਾ, ਆਪਣੇ ਗੁਰੂ ਜੀ ਮਾਸਟਰ ਸਲੀਮ ਜੀ ਦੀਆਂ ਭੇਟਾਂ ਸੁਣਨੀਆਂ, ਫਿਰ ਰਿਆਜ਼ ਕਰ ਕਰਕੇ ਉਹਨਾਂ ਦੀ ਮਤਲਬ ਫਿਰ ਉਹਨਾਂ ਉਹਨਾਂ ਵਰਗੂ ਕੋਸ਼ਿਸ਼ ਕੀਤੀ ਗਾਉਣ ਦੀ। ਅੱਜ ਉਹਨਾਂ ਦੇ ਨਾਮ ਤੋਂ ਮੇਰੀ ਪਛਾਣ ਬਣ ਗਈ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।